ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ, GS Motors Talwandi Sabo ਤੋਂ ਜੀ। ਲਓ ਜੀ, ਅੱਜ ਆਪਾਂ ਭਰਾਵਾਂ ਨੂੰ ਇੱਕ Alto ਗੱਡੀ ਦੇ ਰੇਟ ਵਿੱਚ ਟੋਇਟਾ ਦੀ Etios ਗੱਡੀ ਦਿਖਾਵਾਂਗੇ ਜੀ, ਜਿਹਦਾ ਕਿ ਰੇਟ ਵੀ ਬਹੁਤ ਘੱਟ ਹੈ ਤੇ 11 ਮਾਡਲ ਹੈ, ਪੈਟਰੋਲ ਦੀ ਕਾਰ ਹੈ। ਗੱਡੀ ਹੈਗੀ ਜੀ ਵਾਈਟ ਕਲਰ ਦੀ, ਜਿਹਦੀ ਮੈਂ ਗੱਲ ਕਰ ਰਿਹਾ। ਆਪਾਂ ਉਸ ਦੇ ਵਿੱਚ ਬੈਠੇ ਹਾਂ ਤੇ ਸਾਰੀ ਪ੍ਰੋਪਰ ਵੀਡੀਓ ਭਰਾਵਾਂ ਨੂੰ ਦਿਖਾਵਾਂਗੇ। ਸੋ ਕਿਸੇ ਵੀ ਵੀਰ ਨੇ ਇਹ ਵਾਲੀ ਗੱਡੀ ਲੈਣੀ ਹੋਵੇ, ਸਾਨੂੰ ਕਾਲ ਕਰਕੇ ਤੁਸੀਂ ਆ ਸਕਦੇ ਹੋ ਤੇ ਗੱਡੀ ਦਾ ਰੇਟ ਆਪਾਂ ਵੀਡੀਓ ਦੇ ਫਸਟ ਤੇ ਦੱਸ ਦਿੰਦੇ ਹਾਂ। 1,40,000 ਰੁਪਏ ਡਿਮਾਂਡ ਆ ਗੱਡੀ ਦੀ, ਬਾਕੀ ਔਨ ਟੇਬਲ ਜਿਹੜਾ ਕਰਵਾ ਦਾਂਗੇ, ਕੋਈ ਜ਼ਿਆਦਾ ਇਹਦਾ ਘਟਣਾ ਰੇਟ, ਕਸਟਮਰ ਦੀ ਕਾਰ ਹੈ। ਸੋ Alto ਗੱਡੀ ਦੇ ਰੇਟ ਵਿੱਚ 2011 ਮਾਡਲ Etios ਗੱਡੀ ਦਵਾਉਣ ਜਾ ਰਹੇ ਹਾਂ ਭਰਾਵਾਂ ਨੂੰ ਅੱਜ। ਤਾਂ ਅੱਜ ਦੀ ਵੀਡੀਓ ਤੁਸੀਂ ਪ੍ਰੋਪਰ ਚੈੱਕ ਕਰਿਓ ਤੇ ਗੱਡੀ ਵੀ ਵਾਈਟ ਕਲਰ ਦੀ ਹੈ, ਚੰਗੀ ਕੰਡੀਸ਼ਨ ਦੀ ਕਾਰ ਹੈ। ਤੇ ਲਓ, ਸਭ ਤੋਂ ਪਹਿਲਾਂ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਫਰੰਟ ਲੁੱਕ ਤੋਂ ਗੱਡੀ ਦੀ ਕੰਡੀਸ਼ਨ ਸਟਾਰਟ ਕਰਾਂਗੇ। ਫਰੰਟ ਲੁੱਕ ਤੋਂ ਤੁਸੀਂ ਗੱਡੀ ਚੈੱਕ ਕਰ ਸਕਦੇ ਹੋ ਜੀ। ਚਾਰੇ ਸਾਈਡਾਂ ਤੋਂ ਮੈਂ ਭਰਾਵਾਂ ਨੂੰ ਜਿਹੜੀ ਗੱਡੀ ਦਿਖਾਵਾਂਗੇ। ਸੋ ਜਿਹੜੇ ਜਿਹੜੇ ਭਰਾ ਆਪਣੀ ਵੀਡੀਓ ਦੇਖ ਰਹੇ ਆ ਜੀ, ਭਰਾਵਾਂ ਨੂੰ ਰਿਕੁਐਸਟ ਆ ਵੀ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਭਰਾ Etios ਗੱਡੀ ਲੱਭ ਰਹੇ ਆ, ਉਹਨਾਂ ਕੋਲੇ ਇਹ ਵਾਲੀ ਵੀਡੀਓ ਚਲੀ ਜਾਵੇ। ਚਾਰੇ ਸਾਈਡਾਂ ਤੋਂ ਚੈੱਕ ਕਰ ਸਕਦੇ ਹੋ। ਦਿੱਲੀ ਨੰਬਰ ਕਾਰ ਹੈ ਜੀ, ਇਹਦੀ NOC ਮਿਲ ਜੂਗੀ। ਜੋ ਵੀ NOC ਦਾ ਰੇਟ ਹੋਊਗਾ, ਉਹ ਆਪਾਂ ਤੁਹਾਨੂੰ ਦੱਸ ਦਾਂਗੇ। ਪੈਸੇ ਤੁਹਾਡੇ ਲੱਗਣਗੇ, NOC ਕਢਵਾ ਕੇ ਦੇ ਦਾਂਗੇ, ਠੀਕ ਹੈ ਜੀ। ਤੇ ਬਾਕੀ ਚੈੱਕ ਕਰ ਸਕਦੇ ਹੋ ਚਾਰੇ ਸਾਈਡਾਂ ਤੋਂ, ਗੱਡੀ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ। ਬਾਕੀ 11 ਮਾਡਲ ਦੇ ਹਿਸਾਬ ਨਾਲ ਥੋੜੀ ਬਹੁਤੀ ਗੱਡੀ ਦਾ ਜਿਹੜੀ ਪੇਂਟ ਹੁੰਦੀ ਹੈ। ਚਾਰੇ ਸਾਈਡਾਂ ਤੋਂ ਆਪਾਂ ਗੱਡੀ ਦੀ ਪ੍ਰੋਪਰਲੀ ਕੰਡੀਸ਼ਨ ਭਰਾਵਾਂ ਨੂੰ ਚੈੱਕ ਕਰਵਾ ਰਹੇ ਹਾਂ, ਨਾਲ ਨਾਲ ਗੱਡੀ ਦਾ ਪੂਰੀ ਦਾ ਪੂਰਾ ਇੰਟੀਰੀਅਰ ਵੀ ਚੈੱਕ ਕਰਵਾਵਾਂਗੇ। ਲਓ, ਚਾਰੇ ਸਾਈਡਾਂ ਤੋਂ ਤੁਸੀਂ ਚੈੱਕ ਕਰ ਸਕਦੇ ਹੋ, Etios ਗੱਡੀ ਹੈ। ਫਰੰਟ ਲੁੱਕ ਚੈੱਕ ਕਰ ਸਕਦੇ ਹੋ, ਕੰਡੀਸ਼ਨ ਗੱਡੀ ਦੀ ਬਹੁਤ ਜ਼ਿਆਦਾ ਵਧੀਆ ਪਈ ਹੈ। ਬਾਕੀ ਨਾਲ ਨਾਲ ਤੁਹਾਨੂੰ ਆਪਾਂ ਗੱਡੀ ਦਾ ਇੰਟੀਰੀਅਰ ਵੀ ਦਿਖਾਵਾਂਗੇ। ਜਿਹੜੀ ਗੱਡੀ ਦੀ ਛੱਤ ਹੈ, ਉਹ ਤੇ ਬਲੈਕ ਟੇਪ ਕੀਤੀ ਹੋਈ ਹੈ, ਕੁਛ ਇਸ ਤਰ੍ਹਾਂ ਦੀ ਚੈੱਕ ਕਰ ਸਕਦੇ ਹੋ। ਸਪੈਸ਼ਲ ਜਿਹੜੀ ਮੈਂ ਅੱਜ ਵੀਡੀਓ ਬਣਾਉਣ ਆਇਆ ਹੋਇਆ ਜੀ ਇਹ ਕਲੋਨੀ ਦੇ ਵਿੱਚ। ਤੇ ਨਾਲ ਨਾਲ ਹੁਣ ਤੁਸੀਂ ਇੱਕ ਵਾਰ ਗੱਡੀ ਦਾ ਇੰਟੀਰੀਅਰ ਚੈੱਕ ਕਰ ਸਕਦੇ ਹੋ। ਇਹ ਵਾਲਾ ਗੱਡੀ ਦਾ ਇੰਟੀਰੀਅਰ ਹੈ ਜੀ। ਲੈਦਰ ਦੇ ਸੀਟ ਕਵਰ ਪਾਏ ਹੋਏ ਆ ਗੱਡੀ ਦੇ ਵਿੱਚ ਤੇ ਇਸ ਸਾਈਡ ਤੋਂ ਚੈੱਕ ਕਰ ਸਕਦੇ ਹੋ, ਤੁਹਾਨੂੰ ਜਿਹੜਾ ਬਲੈਕ ਇੰਟੀਰੀਅਰ ਪ੍ਰੋਪਰਲੀ ਮਿਲਣਾ। ਬਲੈਕ ਦੇ ਵਿੱਚ ਥੋੜਾ ਜਿਹਾ ਜਿਹੜਾ ਗ੍ਰੇ ਸ਼ੇਡ ਚੈੱਕ ਕਰ ਸਕਦੇ ਹੋ, ਠੀਕ ਹੈ। ਹੁਣ ਤੁਹਾਨੂੰ ਗੱਡੀ ਸਵਿਚ ਔਨ ਕਰਕੇ ਦਿਖਾਉਣਾ ਵੀ ਇਹ ਗੱਡੀ ਚੱਲੀ ਕਿੰਨੇ ਕਿਲੋਮੀਟਰ ਹੈ। ਤੁਸੀਂ ਗੱਡੀ ਚੈੱਕ ਕਰ ਸਕਦੇ ਹੋ, ਇਹ ਵਾਲੀ ਗੱਡੀ ਚੱਲੀ ਹੋਈ ਹੈ 63,000 ਕਿਲੋਮੀਟਰ, 63,639 ਕਿਲੋਮੀਟਰ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਤੇ ਕੁਝ ਇਸ ਤਰ੍ਹਾਂ ਦੀ Etios ਦੀ ਜਿਹੜੀ ਵੀ ਅੰਦਰਲਾ ਇੰਟੀਰੀਅਰ ਹੁੰਦਾ। ਇਹ ਵਾਲਾ ਗੀਅਰ ਬਾਕਸ ਹੈ ਤੇ ਇਸ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ, ਹਰ ਇੱਕ ਚੀਜ਼ ਵਰਕਿੰਗ ਦੇ ਵਿੱਚ ਹੈ। ਸਨਸ਼ੇਡ ਨੇ। ਇਹ ਵਾਲੀ ਗੱਡੀ ਦੇ ਜਿਹੜੀ ਡੋਰ ਸਵਿਚਸ ਨੇ, ਇਸ ਸਾਈਡ ਨੂੰ ਚੈੱਕ ਕਰ ਸਕਦੇ ਹੋ। ਆਪਾਂ ਪ੍ਰੋਪਰਲੀ ਵੀਡੀਓ ਇਸ ਕਰਕੇ ਦਿਖਾ ਰਹੇ ਹਾਂ ਤਾਂ ਕਿ ਕੋਈ ਵੀ ਵੀਰ ਆਪਣੀ ਵੀਡੀਓ ਦੇਖ ਕੇ ਆਵੇ, ਉਹਨੂੰ ਐ ਨਾ ਲੱਗੇ ਵੀ ਸਾਨੂੰ ਇਹ ਵਾਲੀ ਜਿਹੜੀ ਚੀਜ਼ ਵੀਡੀਓ ਵਿੱਚ ਚੈੱਕ ਨਹੀਂ ਕਰਵਾਈ। ਇਹ ਵਾਲਾ ਗੱਡੀ ਦੇ ਝੜਫਾਂ ਨੇ, ਇਹ ਥੋੜੀ ਥੋੜੀ ਰਸਟਿੰਗ ਵੀ ਹੈ ਗੱਡੀ ਦੇ ਵਿੱਚ। ਨਾਲ ਨਾਲ ਆਪਾਂ ਵੀਡੀਓ ਦੇ ਵਿੱਚ ਇਹ ਵੀ ਤੁਹਾਨੂੰ ਦਿਖਾਵਾਂਗੇ। ਇਸ ਸਾਈਡ ਨੂੰ ਚੈੱਕ ਕਰ ਸਕਦੇ ਹੋ।
ਲਓ ਜੀ, ਇਸ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ ਬਾਈ ਜੀ। ਰੀਅਰ ਤੋਂ ਪੂਰੀ ਦੀ ਪੂਰੀ ਗੱਡੀ ਆਪਾਂ ਦਿਖਾ ਰਹੇ ਹਾਂ ਭਰਾਵਾਂ ਨੂੰ। ਨਾਲ ਨਾਲ ਆਪਾਂ ਤੁਹਾਨੂੰ ਗੱਡੀ ਦੇ ਬੋਨਟ ਚੱਕ ਕੇ ਵੀ ਦਿਖਾ ਦਿੰਦੇ ਹਾਂ। ਬੋਨਟ ਖੋਲੋ ਵੀਰੇ ਇੱਕ ਵਾਰੀ। ਬਾਕੀ ਚਾਰੇ ਸਾਈਡਾਂ ਚੈੱਕ ਕਰ ਸਕਦੇ ਹੋ ਗੱਡੀ, ਬਾਕੀ ਤਾਂ ਕੰਡੀਸ਼ਨ ਪੂਰੀ ਦੀ ਪੂਰੀ ਸਾਫ਼ ਪਈ ਹੈ। ਇਸ ਸਾਈਡ ਤੋਂ ਵੀ ਬਿਲਕੁਲ ਓਕੇ ਪਈ ਹੈ। ਡਿੱਗੀ ਵੀ ਖੋਲ ਕੇ ਦਿਖਾਵਾਂਗੇ ਭਰਾਵਾਂ ਨੂੰ। ਇਹ ਵਾਲੀ ਇੰਜਨ ਰੂਮ ਦੀ ਕੰਡੀਸ਼ਨ ਹੈ, ਪੂਰੇ ਦੇ ਪੂਰੇ ਇੰਜਨ ਰੂਮ ਹੈ। ਬੋਨਟ ਇਹ ਸਟਾਰਟ ਕਰੋ ਵੀਰੇ ਗੱਡੀ ਉੱਪਰ, ਨਿਊਟਰਲ ਹੀ ਹੈ, ਠੀਕ ਹੈ। ਬਿਲਕੁਲ ਨਾਰਮਲੀ ਸਟਾਰਟਿੰਗ ਹੈ ਗੱਡੀ ਦੀ। ਇਹ ਗੱਡੀ ਕਿਸੇ ਬਾਈ ਦੇ ਘਰੇ ਖੜੀ ਹੋਈ ਹੈ, ਤਾਂ ਕਰਕੇ ਥੋੜੀ ਜਿਹੀ ਇਹਦੀ ਜਿਹੜੀ ਹਾਲਤ ਕੁਛ ਇਸ ਤਰ੍ਹਾਂ ਹੋ ਚੁੱਕੀ ਹੈ। ਬਾਕੀ ਕੋਈ ਦਿੱਕਤ ਨਹੀਂ ਹੈਗੀ ਗੱਡੀ ਦੇ ਵਿੱਚ, ਥੋੜਾ ਬਹੁਤ ਕੰਮ ਜਿਹੜਾ ਆਪਾਂ ਨੂੰ ਕਰਵਾਉਣਾ ਪੈਣਾ। ਜਿਵੇਂ ਤੁਸੀਂ ਆਹ ਚੀਜ਼ਾਂ ਦੇਖ ਸਕਦੇ ਹੋ, ਇੱਥੇ ਸਕਰੂ ਲੱਗਿਆ ਹੋਇਆ। ਬਾਕੀ ਫਰੰਟ ਲੁੱਕ ਤਾਂ ਮੈਨੂੰ ਬਿਲਕੁਲ ਪ੍ਰੋਪਰਲੀ ਓਕੇ ਲੱਗੀ। ਇੱਕ ਵਾਰ ਤੁਸੀਂ ਇਸ ਸਾਈਡ ਤੋਂ ਚੈੱਕ ਕਰ ਸਕਦੇ ਹੋ। ਇਸ ਸਾਈਡ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਹੈਗੀ ਗੱਡੀ ਦੇ। ਇਹ ਵੀ ਚੀਜ਼ਾਂ ਜਿਹੜੀਆਂ ਬਿਲਕੁਲ ਓਕੇ ਪਈਆਂ ਨੇ। ਮੈਂ ਤੁਹਾਨੂੰ ਸ਼ੀਸ਼ੇ ਵੀ ਚੈੱਕ ਕਰਵਾ ਦਿੰਦਾ, ਬਿਲਕੁਲ ਪ੍ਰੋਪਰ ਵਰਕਿੰਗ ਦੇ ਵਿੱਚ ਨੇ। ਡਿੱਗੀ ਖੋਲਿਓ। ਲਓ ਜੀ, ਇਹ ਵਾਲੀ ਡਿੱਗੀ ਦੀ ਕੰਡੀਸ਼ਨ ਹੈ, ਥੋੜੀ ਥੋੜੀ ਇੱਥੇ ਰਸਟਿੰਗ ਹੈ, ਜਿਵੇਂ ਜੀ ਚੈੱਕ ਕਰ ਸਕਦੇ ਹੋ। ਬਾਕੀ ਡਿੱਗੀ ਪੂਰੀ ਦੀ ਪੂਰੀ ਸਾਫ਼ ਪਈ ਹੈ। ਸੋ ਇਹ ਵਾਲੀਆਂ ਚੀਜ਼ਾਂ ਚੈੱਕ ਕਰ ਸਕਦੇ ਹੋ। ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਤਾਂ ਕਿ ਕੋਈ ਵੀ ਵੀਰ ਗੱਡੀ ਲੈਣ ਆਵੇ, ਪਹਿਲਾਂ ਉਹ ਪ੍ਰੋਪਰਲੀ ਆਪਣੀ ਵੀਡੀਓ ਚੈੱਕ ਕਰਕੇ ਆਵੇ। ਇਹ ਚੈੱਕ ਕਰ ਸਕਦੇ ਹੋ ਚਾਰੇ ਡੋਰਸ, ਇਸ ਸਾਈਡ ਤੋਂ ਵੀ ਦੇਖ ਸਕਦੇ ਹੋ। ਇਹ ਵਾਲੇ ਟਾਇਰਾਂ ਦੀ ਕੰਡੀਸ਼ਨ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਵਧੀਆ ਪਈ ਹੈ ਹਲੇ। ਫਰੰਟ ਟਾਇਰ ਚੈੱਕ ਕਰ ਸਕਦੇ ਹੋ, ਫਰੰਟ ਟਾਇਰਾਂ ਦੀ ਕੰਡੀਸ਼ਨ ਵੀ ਪਈ ਹੈ ਜੀ, ਕਮ ਸੇ ਕਮ 50 ਕੁ ਪੈਸੇ ਤਾਂ ਪਈ ਨੇ ਟਾਇਰ ਹਲੇ। ਬਾਕੀ ਗੱਡੀ ਚੱਲਣ ਚਲਾਉਣ ਦੀ ਬਿਲਕੁਲ ਓਕੇ ਪਈ ਹੈ, ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਅਸੀਂ ਇਸ ਟਾਈਮ ਇਹਦੀ ਟੈਸਟ ਡਰਾਈਵ ਕਰਕੇ ਆਏ ਹਾਂ। ਇਹ ਵਾਲੀ ਗੱਡੀ ਦੀ ਡਿਮਾਂਡ ਹੈਗੀ ਜੀ 1,40,000 ਰੁਪਈਆ, ਤੇ ਬਾਕੀ ਜੋ ਵੀ ਸਾਡਾ ਕਮਿਸ਼ਨ ਹੋਊਗਾ 5000 ਰੁਪਏ ਅਸੀਂ ਐਕਸਟਰਾ ਲਵਾਂਗੇ। ਜਿੰਨਾ ਵੀ ਸੌਦਾ ਹੁੰਦਾ ਹੋਇਆ ਤੁਹਾਡਾ ਅਸੀਂ ਕਸਟਮਰ ਦੇ ਸਾਹਮਣੇ ਬੈਠ ਕੇ ਕਰਵਾਵਾਂਗੇ, ਕੋਈ ਦਿੱਕਤ ਨਹੀਂ। ਸੋ ਕਿਸੇ ਵੀ ਭਰਾ ਨੇ ਵਾਲੀ ਗੱਡੀ ਲੈਣੀ ਹੋਵੇ, ਗੱਡੀ ਦੀ ਡਿਮਾਂਡ ਹੈਗੀ ਹੈ ਬਾਈ ਜੀ 1,40,000 ਰੁਪਈਆ। ਮੇਰਾ ਮੋਬਾਈਲ ਨੰਬਰ ਨੋਟ ਕਰ ਲਓ, 9876677732 ਆਪਣਾ ਮੋਬਾਈਲ ਨੰਬਰ ਹੈ ਜੀ। ਸੋ ਕਿਸੇ ਵੀ ਭਰਾ ਨੇ ਵਾਲੀ ਗੱਡੀ ਲੈਣੀ ਹੋਵੇ, ਸਾਨੂੰ ਜਲਦੀ ਜਲਦੀ ਕਾਲ ਕਰਕੇ ਤੁਸੀਂ ਗੱਡੀ ਬੁੱਕ ਕਰ ਸਕਦੇ ਹੋ। ਤੇ ਬਾਕੀ ਕਾਰ ਦੇ ਵਿੱਚ ਕੋਈ ਕੰਡੀਸ਼ਨ ਜੀ ਜੋ ਵੀ ਹੈ ਆਪਾਂ ਪ੍ਰੋਪਰ ਚੈੱਕ ਕਰਵਾਈ ਆਪਣੀ ਵੀਡੀਓ ਦੇ ਵਿੱਚ।
ਸੋ ਜਿਹੜਾ ਵੀ NOC ਦਾ ਖਰਚਾ ਹੋਣਾ 3500 ਰੁਪਏ, ਉਹ ਤੁਹਾਡਾ ਲੱਗਣਾ। ਅਗਰ ਤੁਹਾਡੇ ਕੋਲ ਕੋਈ ਕਾਰ ਹੈ ਵਿੱਚ ਸੇਲ ਕਰਨ ਲਈ, ਸਾਨੂੰ ਕਾਲ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਇੱਕ ਵਾਰੀ ਫਿਰ ਤੋਂ ਨੋਟ ਕਰ ਲਓ ਜੀ, 9876774732 ਆਪਣਾ ਮੋਬਾਈਲ ਨੰਬਰ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਜਿਹੜੇ ਭਰਾ ਨੇ ਇਟੋਸ ਗੱਡੀ ਲੈਣੀ ਹੋਵੇ, ਉਹਦੇ ਤੱਕ ਆਪਣੀ ਇਹ ਵੀਡੀਓ ਚਲੀ ਜਾਵੇ। ਤਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।